SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ ਜੀ, ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਹਾਥਰਸ ਦੀ। ਉੱਥੋਂ ਬਹੁਤ ਹੀ ਜ਼ਿਆਦਾ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ। ਸਤਸੰਗ ਦੇ ਵਿੱਚ ਕਹਿੰਦੇ ਭਗਦੜ ਮਚ ਗਈ, ਜਿਸ ਤੋਂ ਬਾਅਦ ਦੇ ਵਿੱਚ 125 ਤੋਂ ਵੱਧ ਮੌਤਾਂ ਹੋ ਗਈਆਂ ਨੇ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਦੇਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਆ, ਉਹ ਅੱਜ ਵੀ Bharat ਦੇ ਵਿੱਚ ਭੇਡਾਂ ਵਰਗੇ ਆ। ਇੱਕ ਤਾਂ ਇਹਦਾ ਇੱਥੋਂ ਪਤਾ ਲੱਗਦਾ, ਅੰਧ ਵਿਸ਼ਵਾਸ ਦੇ ਵਿੱਚੋਂ ਬਾਹਰ ਨਹੀਂ ਨਿਕਲੇ ਤੇ ਚਲਾਕ ਲੋਕਾਂ ਨੇ ਡੇਰੇ ਕਿਵੇਂ ਕਾਮਯਾਬ ਕੀਤੇ ਤੇ ਰਾਜਨੀਤਿਕ ਲੋਕਾਂ ਦਾ ਇਹਨਾਂ ਨੂੰ ਆਸਰਾ ਕਿਵੇਂ ਮਿਲਦਾ, ਇਹ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਕੱਲ੍ਹ ਵਾਲੀ ਘਟਨਾ ਤੋਂ ਬਾਅਦ। ਯੂਪੀ ਦੇ ਵਿੱਚ ਹਾਥਰਸ ਜ਼ਿਲ੍ਹਾ, ਹਾਥਰਸ ਤੋਂ 47 ਕਿਲੋਮੀਟਰ ਦੂਰ ਪਿੰਡ ਹੈਗਾ ਜੀ ਭੁੱਲਰਈ। ਇਸ ਪਿੰਡ ਦੇ ਵਿੱਚ ਭੋਲੇ ਬਾਬਾ ਦਾ ਇੱਕ ਆਸ਼ਰਮ ਬਣਿਆ ਹੋਇਆ। ਇੱਥੇ 20,000 ਦੀ ਵੱਡੀ ਗਿਣਤੀ ਜਿਹੜੀ ਉਹ ਲੋਕਾਂ ਦੀ, ਮੇਰੇ ਖਿਆਲ ਵੀ ਇਸ ਤੋਂ ਵੀ ਵੱਧ ਸੀਗੇ, ਜਿਹਦੇ ਵਿੱਚ ਔਰਤਾਂ ਤੇ ਬੱਚੇ ਵੱਧ ਆ। ਇਹ ਇੱਥੇ ਗਏ ਸੀ ਸਤਸੰਗ ਪ੍ਰੋਗਰਾਮ ਸੁਣਨ ਦੇ ਲਈ। ਜਦੋਂ ਸਤਸੰਗ ਖਤਮ ਹੋਈ ਤੇ ਉਸ ਤੋਂ ਬਾਅਦ ਬਾਬੇ ਦਾ ਕਾਫਲਾ ਜਿਹੜਾ ਉਹ ਨਿਕਲ ਗਿਆ ਤੇ ਲੋਕ ਉਹਦੀ ਗੱਡੀ ਦੇ ਟਾਇਰਾਂ ਨੂੰ ਮੱਥੇ ਦੇ ਨਾਲ ਲਾਉਣ ਦੇ ਲਈ ਤੇ ਮਗਰ ਮਗਰ ਭੱਜੇ ਗੱਡੀਆਂ ਦੇ, ਤੇ ਕਹਿੰਦੇ ਵੀ ਭਾਈ ਕਈ ਲੋਕ ਡਿੱਗ ਪਏ ਤੇ ਇੱਕ ਦੂਜੇ ਦੇ ਪੈਰਾਂ ਦੇ ਥੱਲੇ ਆ ਕੇ ਤੇ 123 ਲੋਕਾਂ ਦੀ ਮੌਤ ਹੋ ਗਈ ਆ, 150 ਦੇ ਕਰੀਬ ਲੋਕ ਜ਼ਖਮੀ ਆ, ਉਹਨਾਂ ਦੇ ਵਿੱਚੋਂ ਕਈ ਗੰਭੀਰ ਜ਼ਖਮੀ ਆ। ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਵੀ ਹੋ ਸਕਦਾ। ਕੇਂਦਰ ਦੀ ਸਰਕਾਰ ਨੇ ਇਹ ਗੱਲ ਕਹੀ ਹੈ ਕਿ 2-2 ਲੱਖ ਰੁਪਈਆ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਤੇ 50-50 ਹਜ਼ਾਰ ਰੁਪਈਆ ਜ਼ਖਮੀਆਂ ਦੇ ਪਰਿਵਾਰਾਂ ਨੂੰ ਇਲਾਜ ਵਾਸਤੇ ਦੇਵਾਂਗੇ। ਕਹਿੰਦੇ ਵੀ ਇੱਥੇ ਡੇਰੇ ਦੀ ਪਹੁੰਚ ਵੀ ਬਹੁਤ ਸੀ ਤੇ ਡੇਰੇ ਦੀ ਠੁੱਕ ਵੀ ਬੜੀ ਸੀ। ਹੁਣ ਇਹ ਸਵਾਲ ਪੈਦਾ ਹੁੰਦਾ ਵੀ ਇਸ ਡੇਰੇ ਦਾ ਸੰਚਾਲਕ ਜਿਹੜਾ ਬਾਬਾ ਭੋਲਾ ਬਾਬਾ, ਇਹ ਹੈ ਕੌਣ ਆ? ਅਸਲ ਦੇ ਵਿੱਚ ਇਹ ਬੰਦਾ ਜਿਹੜਾ ਕਿ ਭੋਲਾ ਬਾਬਾ, ਇਹਦਾ ਨਾਮ ਪੂਰਾ ਹੈਗਾ ਜੀ ਸੂਰਜਪਾਲ ਉਰਫ ਹਰੀ ਰਾਈ। ਇਹ ਸੂਰਜਪਾਲ ਉਰਫ ਹਰੀ ਰਾਈ ਹੈ ਜਿਹੜਾ, ਇਹ ਜਵਾਨੀ ਦੇ ਪਹਿਲੇ ਪਹਿਰ ਦੇ ਵਿੱਚ ਯੂਪੀ ਦੀ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਸੀ ਬਤੌਰ ਕਾਂਸਟੇਬਲ। ਫਿਰ ਇਹਨੇ ਨੌਕਰੀ ਕੀਤੀ ਤੇ ਇਹਦੇ ਉੱਤੇ ਜਿਹੜੇ ਔਨ ਡਿਊਟੀ ਜਬਰ ਜਨਾਹ ਦਾ ਪਰਚਾ ਦਰਜ ਹੋ ਗਿਆ ਸੀ। ਇਹਦੇ ਤੇ ਪਰਚਾ ਦਰਜ ਹੋਇਆ ਜਦੋਂ ਤੇ ਜੇਲ੍ਹ ਜਾਣਾ ਪਿਆ। ਜਦੋਂ ਇਹ ਜੇਲ੍ਹ ਕੱਟ ਕੇ ਬਾਹਰ ਆਇਆ, ਫਿਰ ਇਹ ਚਿੱਟ ਕਪੜੀਆ ਬਾਬਾ ਬਣ ਗਿਆ ਤੇ ਇਹਨੇ ਆਪਦਾ ਨਾਮ ਬਦਲ ਕੇ ਭੋਲਾ ਬਾਬਾ ਰੱਖ ਲਿਆ ਤੇ ਅੱਜ ਇਹਦੀ ਉੱਥੇ ਤੂਤੀ ਬੋਲਦੀ ਆ। ਆਪਦੀ ਸਤਸੰਗ ਦੇ ਵਿੱਚ, ਆਪਦੇ ਸਮਾਗਮਾਂ ਦੇ ਵਿੱਚ ਇਹ ਗੱਲ ਕਹਿੰਦਾ ਵੀ 18 ਸਾਲ ਬਾਅਦ ਮੈਂ ਆਪਣੀ ਨੌਕਰੀ ਤੋਂ VRS ਲੈ ਲਈ, ਯਾਨੀ ਕਿ ਮੈਂ ਵੇਲੇ ਤੋਂ ਪਹਿਲਾਂ ਸੇਵਾ ਮੁਕਤੀ ਲੈ ਲਈ। ਪਰ ਸੱਚਾਈ ਇਹ ਨਹੀਂ ਆ। ਸੱਚਾਈ ਇਹ ਆ ਵੀ ਇਹਦੇ ਉੱਤੇ ਪਰਚਾ ਦਰਜ ਹੋਇਆ ਸੀ ਜਬਰ ਜਨਾਹ ਦਾ ਤੇ ਫਿਰ ਇਹਨੂੰ ਨੌਕਰੀ ਤੋਂ ਕੱਢਿਆ ਗਿਆ ਸੀ, ਇਹਨੂੰ ਜੇਲ੍ਹ ਜਾਣਾ ਪਿਆ ਸੀ। ਇਸ ਬੰਦੇ ਦੇ ਉੱਤੇ 5-6 ਪਰਚੇ ਵੱਖ-ਵੱਖ ਤਰ੍ਹਾਂ ਦੇ ਦਰਜ ਆ। ਇਹਦੇ ਉੱਤੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੇ ਦੋਸ਼ ਵੀ ਲੱਗੇ ਆ, ਹੋਰ ਵੀ ਕਈ ਦੋਸ਼ ਆ। ਇਹਦੇ ਸਤਸੰਗ ਪ੍ਰੋਗਰਾਮ ਦੇ ਵਿੱਚ ਜਿਹੜੇ ਲੋਕ ਜਾਂਦੇ ਆ, ਉਹ ਇਸ ਕਰਕੇ ਜਾਂਦੇ, ਕਹਿੰਦੇ ਵੀ ਉੱਥੇ ਚਮਤਕਾਰੀ ਪਾਣੀ ਦਿੰਦਾ, ਚਮਤਕਾਰੀ ਪਾਣੀ ਪੀ ਕੇ ਲੋਕ ਕਹਿੰਦੇ ਵੀ ਦੁੱਖ ਟੁੱਟ ਜਾਂਦੇ ਆ। ਇਹਦੇ ਆਸ਼ਰਮ ਦੇ ਬਾਹਰ ਇੱਕ ਨਲਕਾ ਲੱਗਾ, ਨਲਕੇ ਦੇ ਬਾਹਰ ਲੋਕਾਂ ਦੀ ਲਾਈਨ ਇਉਂ ਲੱਗੀ ਹੁੰਦੀ ਵੀ ਜਿਵੇਂ ਕੋਈ ਬਹੁਤ ਤਕੜੀ ਚੀਜ਼ ਮਿਲਦੀ ਹੈ। ਲੋਕਾਂ ਦੇ ਵੀ ਇੱਕ ਚੂਲੀ ਮਿਲ ਜੇ, ਇੱਕ ਬੋਤਲ ਪਾਣੀ ਦੀ ਭਰ ਕੇ ਲੈ ਜਾਈਏ, ਇੱਕ ਗਲਾਸ ਭਰ ਲਈਏ, ਇੱਕ ਬਾਲਟੀ ਭਰ ਲਈਏ, ਇੱਕ ਪੀਪੀ ਭਰ ਲਈਏ, ਕੁਛ ਨਾ ਕੁਛ ਤਾਂ ਭਰ ਲਈਏ। ਯਾਨੀ ਕਿ ਭੇਡਾਂ ਵਰਗੇ ਸਾਡੇ ਦੇਸ਼ ਦੇ ਲੋਕ ਆ ਜਿਹੜੇ, ਉਹਨਾਂ ਨੇ ਇਹਨਾਂ ਬਾਬਿਆਂ ਨੂੰ ਸਿਰੇ ਦੇ ਉੱਤੇ ਚਾੜਿਆ। ਉਸ ਤੋਂ ਅਗਲੀ ਗੱਲ ਇਹ ਆ ਵੀ ਇਸ ਡੇਰੇ ਦੇ ਵਿੱਚ ਵੀ Punjab ਦੇ ਕਈ ਡੇਰਿਆਂ ਦੇ ਵਾਂਗੂ ਰਾਜਨੀਤਿਕ ਲੋਕਾਂ ਦਾ ਆਉਣ ਜਾਣ ਬੜੇ ਵੱਡੇ ਪੱਧਰ ਤੇ ਲੱਗਿਆ ਰਹਿੰਦਾ। ਅਖਿਲੇਸ਼ ਯਾਦਵ ਤੋਂ ਲੈ ਕੇ IAS ਅਧਿਕਾਰੀ, PCS ਅਧਿਕਾਰੀ, ਹੋਰ ਬਹੁਤ ਵੱਡੇ ਵੱਡੇ ਅਫਸਰਸ਼ਾਹੀ ਨਾਲ ਜੁੜੇ ਲੋਕ ਇਸ ਡੇਰੇ ਦੇ ਵਿੱਚ ਜਾਂਦੇ ਆ। ਮਤਲਬ ਇਹ ਆ ਵੀ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਸਾਧਾਂ ਦੀ ਕਮੀ ਨਹੀਂ ਆ, ਜਿਨ੍ਹਾਂ ਦਾ ਪਿਛੋਕੜ ਜਿਹੜਾ ਬਹੁਤ ਮਾੜਾ, ਪਰ ਉਹਨਾਂ ਨੇ ਬਾਅਦ ਦੇ ਵਿੱਚ ਮੋੜ ਕੱਟਿਆ ਤੇ ਬਾਬਾਗਿਰੀ ਦੇ ਵਿੱਚ ਪੈ ਗਏ। ਤੇ ਬਾਬਾਗਿਰੀ ਦੇ ਵਿੱਚ ਪਏ ਹੋਏ ਬੰਦੇ ਦੇ ਸਾਰੇ ਗੁਨਾਹ ਹੀ ਸਾਡੇ ਦੇਸ਼ ਦੇ ਲੋਕ ਮਾਫ ਕਰ ਦਿੰਦੇ ਆ, ਕਿਉਂਕਿ ਲੋਕਾਂ ਨੂੰ ਕਿਹੜਾ ਕੁਝ ਸਮਝ ਆ। ਸਾਨੂੰ ਦੁੱਖ ਹੈ ਇਸ ਗੱਲ ਦਾ ਵੀ ਹਾਥਰਸ ਦੇ ਵਿੱਚ ਇੰਨਾ ਵੱਡਾ ਕਾਂਡ ਵਾਪਰ ਗਿਆ, ਪਰ ਸਾਨੂੰ ਹੈਰਾਨੀ ਹੈ ਇਸ ਗੱਲ ਦੀ ਕਿ ਦੇਸ਼ ਦੇ ਲੋਕਾਂ ਨੇ ਅੱਜ ਤੱਕ ਜ਼ਿੰਦਗੀ ਜਿਉਣ ਦੇ ਲਈ ਕੋਈ ਮੂਲ ਪਾਠ ਹੀ ਨਹੀਂ ਸਿੱਖਿਆ ਵੀ ਭਾਈ ਅਸੀਂ ਜਿਉਣਾ ਕਿਵੇਂ ਤੇ ਤਰਕ ਕਿਹਨੂੰ ਕਹਿੰਦੇ ਆ। ਸੋ ਅੰਨੀ ਭਗਤੀ ਦੇ ਚੱਕਰ ਦੇ ਵਿੱਚ ਲੋਕ ਮਰੀ ਜਾਂਦੇ ਆ। ਇਹ ਪਹਿਲੀ ਵਾਰ ਘਟਨਾ ਨਹੀਂ ਵਾਪਰੀ, ਇਸ ਤੋਂ ਪਹਿਲਾਂ ਬੜੀਆਂ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ। ਕਦੇ ਕੁੰਭ ਦੇ ਮੇਲੇ ਵਿੱਚ ਭਗਦੜ ਮਚ ਗਈ, ਕਦੇ ਕਿਸੇ ਸਤਸੰਗ ਪ੍ਰੋਗਰਾਮ 'ਚ ਭਗਦੜ ਮਚ ਗਈ, ਕਦੇ 15 ਮਰ ਗਏ, ਕਦੇ 100 ਮਰ ਗਏ, ਕਦੇ 200 ਮਰ ਗਏ। ਸੋ ਇਹੋ ਜਿਹੀਆਂ ਖਬਰਾਂ ਆਉਂਦੀਆਂ। ਅੱਜ ਹਾਲਾਤ ਇਹ ਬਣੇ ਵੇ ਆ ਵੀ ਹਾਥਰਸ ਖੇਤਰ ਦੇ ਆਲੇ ਦੁਆਲੇ ਦੇ ਕਿਸੇ ਹਸਪਤਾਲ ਦੀ ਮੋਰਚਰੀ ਦੇ ਵਿੱਚ ਲਾਸ਼ ਰੱਖਣ ਜੋਗੀ ਥਾਂ ਹੈ ਨਹੀਂਗੀ। ਹੁਣ ਪ੍ਰਾਈਵੇਟ ਹਸਪਤਾਲ ਦਾ ਆਸਰਾ ਲਿਆ ਜਾ ਰਿਹਾ ਤੇ ਜਿਹੜੇ 150 ਦੇ ਕਰੀਬ ਲੋਕ ਜ਼ਖਮੀ ਆ, ਇਹਨਾਂ ਦੇ ਵਿੱਚੋਂ ਵੀ ਕਈ ਲੋਕਾਂ ਦੀ ਮੌਤ ਦੀ ਸੰਭਾਵਨਾ ਬਣੀ ਪਈ ਆ, ਕਿਉਂਕਿ ਉਹਨਾਂ ਦੀ ਹਾਲਤ ਬੜੀ ਗੰਭੀਰ ਹੈਗੀ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਹੁਣ ਆਪਾਂ ਗੱਲ ਕਰਦੇ ਹਾਂ ਜੀ ਲੋਕ ਸਭਾ ਦੀ। ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਨੇ ਲੋਕ ਸਭਾ ਦੇ ਵਿੱਚ ਕਾਂਗਰਸ ਦੇ ਉੱਪਰ ਕਾਫੀ ਜ਼ਿਆਦਾ ਨਿਸ਼ਾਨੇ ਵਿੰਨੇ ਨੇ ਜੀ।
ਦੇਖੋ ਜੀ, ਭਾਵੇਂ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕਾਂਗਰਸ ਦੇ ਉੱਤੇ ਨਿਸ਼ਾਨੇ ਵਿੰਨੇ ਆ, ਪਰ ਉਹ ਗੱਲ ਨਹੀਂ ਬਣੀ ਜਿਹੜੀ ਕਿ ਰਾਹੁਲ ਗਾਂਧੀ ਨੇ ਤੇ ਸਵਾਲਾਂ ਦੇ ਘੇਰੇ ਦੇ ਵਿੱਚ ਬੀਜੇਪੀ ਨੂੰ ਤੇ ਉਹਨਾਂ ਦੇ ਬਾਕੀ ਸਾਥੀਆਂ ਨੂੰ ਖੜੇ ਕੀਤਾ ਸੀਗਾ। ਰਾਹੁਲ ਗਾਂਧੀ ਨੇ ਫੈਕਟ ਦੇ ਆਧਾਰ ਦੇ ਉੱਤੇ ਗੱਲਾਂ ਕੀਤੀਆਂ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਫੈਕਟ ਦੇ ਆਧਾਰ ਦੇ ਉੱਤੇ ਨਹੀਂ, ਉਹਨਾਂ ਨੇ ਰਵਾਇਤੀ ਗੱਲਾਂ ਕੀਤੀਆਂ, ਜਿਹਦੇ ਕਰਕੇ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਉਹ ਗੱਲ ਨਹੀਂ ਸੀ ਜਿਹੜੀ ਕਿ ਰਾਹੁਲ ਗਾਂਧੀ ਕਰ ਗਿਆ। ਬਾਕੀ ਚਲੋ ਸਭ ਦੇ ਆਪੋ ਆਪਣੇ ਵਿਚਾਰ ਹੈ, ਸਭ ਦੇ ਵਿਚਾਰਾਂ ਦਾ ਸਤਿਕਾਰ ਹੈ, ਪਰ ਲੰਘੇ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੇ ਸਵਾਲ ਕੀਤੇ ਆ। ਉਹ ਕਹਿੰਦੇ ਵੀ ਦੇਖੋ ਦੇਸ਼ ਦੇ ਵਿੱਚ ਇਸ ਵੇਲੇ ਇਹ ਜਿਹੜੇ ਰਾਹੁਲ ਗਾਂਧੀ ਆ, ਇਹਦੀ ਹਾਲਤ ਉਸ ਬੱਚੇ ਵਰਗੀ ਆ, ਨਾਂ ਨਹੀਂ ਲਿਆ ਉਹਨਾਂ ਨੇ ਵੀ ਹਾਲਤ ਉਸ ਬੱਚੇ ਵਰਗੀ ਆ ਜਿਹੜਾ 99 ਅੰਕ ਲੈ ਕੇ ਘਰੇ ਆਇਆ ਤੇ ਮਾਂ-ਬਾਪ ਬੜੇ ਖੁਸ਼ ਹੋਏ, ਪਰ ਮਾਂ-ਬਾਪ ਨੂੰ ਇਹ ਨਹੀਂ ਪਤਾ ਸੀ ਵੀ ਇਹਨੇ 100 ਦੇ ਵਿੱਚੋਂ ਨਹੀਂ, ਇਹਨੇ 543 ਦੇ ਵਿੱਚੋਂ 99 ਅੰਕ ਲਏ ਆ। ਉਹ ਕਹਿੰਦੇ ਜੀ ਕਿ ਇੱਕ ਬੱਚਾ ਜਿਹਨੂੰ ਕਿ ਬਹੁਤ ਕੁੱਟਿਆ ਗਿਆ, ਉਹ ਘਰੇ ਆ ਕੇ ਗੱਲ ਕਹਿੰਦਾ ਮੈਨੂੰ ਕੁੱਟਿਆ ਬਹੁਤਾ, ਮੈਨੂੰ ਮਾਰਿਆ ਬਹੁਤਾ, ਮੈਨੂੰ ਆਏਂ ਕੁੱਟਿਆ, ਮੈਨੂੰ ਆਏਂ ਹੋਇਆ। ਪਰ ਉਹਨੂੰ ਕੁੱਟਿਆ ਕਿਹੜੇ ਕਾਰਨ ਕਰਕੇ ਗਿਆ? ਕਿਉਂਕਿ ਉਹ ਗਾਲਾਂ ਕੱਢਦਾ ਸੀ, ਕਾਪੀਆਂ ਪਾੜਦਾ ਸੀ, ਕੁੱਟਮਾਰ ਕਰਦਾ ਸੀ, ਮਾੜਾ ਬੋਲਦਾ ਸੀ। ਸੋ ਇਦਾਂ ਦੀਆਂ ਉਦਾਹਰਨਾਂ ਉਦੂਰਨਾਂ ਦੇ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਣਾ ਡੰਗ ਟਪਾਇਆ। ਪਰ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਦੇਸ਼ ਦੇ ਲੋਕਾਂ ਦਾ ਅਪਮਾਨ ਕੀਤਾ ਹੈਗਾ ਰਾਹੁਲ ਗਾਂਧੀ ਨੇ, ਹਿੰਦੂਆਂ ਨੂੰ ਹਿੰਸਕ ਕਿਹਾ, ਜਦ ਕਿ ਰਾਹੁਲ ਗਾਂਧੀ ਨੇ ਕਿਹਾ ਜੀ ਕਿ ਹਿੰਦੂ ਭਾਈਚਾਰੇ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਭਾਈ ਇੱਥੇ ਹਿੰਸਾ ਕਰਦੇ ਇਹ, ਉਹ ਤਾਂ ਅਹਿੰਸਾ ਦੇ ਪੁਜਾਰੀ ਆ। ਸਾਰੇ ਧਰਮ ਗੁਰੂ ਆ ਜਿਹੜੇ, ਭਗਵਾਨ ਆ ਜਿਹੜੇ, ਉਹ ਅਹਿੰਸਾ ਦੀ ਗੱਲ ਕਰਦੇ ਆ। ਇਹ ਬੀਜੇਪੀ ਕਹਿੰਦੀ ਹੈ ਤੇ ਬੀਜੇਪੀ ਪੂਰਾ ਹਿੰਦੂ ਭਾਈਚਾਰਾ ਨਹੀਂ ਆ, ਆਰਐਸਐਸ ਪੂਰਾ ਹਿੰਦੂ ਭਾਈਚਾਰਾ ਨਹੀਂ ਆ। ਸੋ ਬਹਿਸ ਦਾ ਪ੍ਰੋਗਰਾਮ ਆ ਜਿਹੜਾ ਜੀ ਉਹ ਸਮਾਪਤ ਹੋ ਗਿਆ। ਹੁਣ ਦੇਸ਼ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਦਾ ਵੇਲਾ, ਦੇਸ਼ ਦੇ ਕਿਹੜੇ-ਕਿਹੜੇ ਮੁੱਦੇ ਕਿਹੜੇ-ਕਿਹੜੇ ਬੰਦੇ ਦੇ ਵੱਲੋਂ ਕਿਵੇਂ ਚੁੱਕੇ ਜਾਂਦੇ ਆ, ਇਹ ਸਾਨੂੰ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ। ਪਰ ਐਤਕੀ ਪਾਰਲੀਮੈਂਟ ਦਾ ਸੈਸ਼ਨ ਜਿਹੜਾ ਉਹ ਰੌਲੇ ਰੱਪੇ ਦੀ ਭੇਟ ਨਾ ਚੜੇ, ਦੇਸ਼ ਦੇ ਕੰਮ ਦੀਆਂ ਗੱਲਾਂ ਉੱਥੇ ਵਿਚਾਰੀਆਂ ਜਾਣ। Punjab ਦੇ ਮੈਂਬਰ ਪਾਰਲੀਮੈਂਟਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਭਾਈ ਇੱਥੇ ਕੰਮ ਦੀਆਂ ਗੱਲਾਂ ਕਰਨ ਤੇ ਦੇਸ਼ ਦੇ ਲੋਕਾਂ ਨੇ ਜਿਹੜੀ ਸੋਚ ਤਹਿਤ ਵੋਟਾਂ ਪਾਈਆਂ ਉਹਨਾਂ ਸੋਚਾਂ ਨੂੰ ਬੂਰ ਲੱਗੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਅਗਨੀਵੀਰਾਂ ਦਾ ਜਿਹੜਾ ਮੁੱਦਾ ਉਹ ਵੀ ਜ਼ਿਆਦਾ ਬਹੁਤ ਭਖਿਆ ਹੋਇਆ ਜੀ, ਔਰ ਕਹਿੰਦੇ ਹੁਣ ਤਾਂ ਅਗਨੀਵੀਰਾਂ ਦੇ ਜਿਹੜੇ ਪਰਿਵਾਰ ਨੇ ਉਹ ਵੀ ਸਾਹਮਣੇ ਆਏ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਰਾਜਨਾਥ ਸਿੰਘ ਹੋਰੀ ਝੂਠ ਬੋਲ ਰਹੇ ਨੇ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਰਾਹੁਲ ਗਾਂਧੀ ਨੇ ਜਦੋਂ ਪਰਸੋਂ ਭਾਸ਼ਣ ਦਿੱਤਾ ਸੀਗਾ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਵੱਖ-ਵੱਖ ਮੁੱਦਿਆਂ ਦੇ ਨਾਲ ਅਗਨੀਵੀਰਾਂ ਵਾਲਾ ਮੁੱਦਾ ਵੀ ਚੁੱਕਿਆ ਸੀਗਾ। ਅਗਨੀਵੀਰਾਂ ਵਾਲਾ ਮੁੱਦਾ ਚੁੱਕ ਕੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਸ ਵੇਲੇ ਦੇਸ਼ ਦੇ ਵਿੱਚ ਜ਼ਰੂਰਤ ਹੈਗੀ ਹੈ ਭਾਈ ਫੌਜੀਆਂ ਨੂੰ ਬਣਦਾ ਮਾਣ ਸਤਿਕਾਰ ਦੇਣ ਦੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਗਨੀਵੀਰ ਆ ਜਿਹੜੇ, ਉਹਨਾਂ ਦੀ ਭਰਤੀ ਬਿਲਕੁਲ ਗਲਤ ਆ। ਅਗਨੀਵੀਰ ਜਦੋਂ ਸ਼ਹੀਦ ਹੋ ਜਾਂਦੇ ਆ, ਸਰਕਾਰ ਦੇ ਵੱਲੋਂ ਦਿੱਤਾ ਕੁਝ ਨਹੀਂ ਜਾਂਦਾ, ਅਗਨੀਵੀਰਾਂ ਨਾਲ ਧੱਕਾ ਕੀਤਾ ਜਾ ਰਿਹਾ। ਉਹਨਾਂ ਨੇ ਕਈ ਗੱਲਾਂ ਕਹੀਆਂ ਸੀਗੀਆਂ, ਪਰ ਉਦੋਂ ਜਦੋਂ ਬੋਲਦੇ ਸੀਗੇ ਤਾਂ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਵਿਚਾਲੇ ਟੋਕਿਆ ਸੀ ਉਹਨਾਂ ਨੂੰ। ਇਹ ਗੱਲ ਕਹੀ ਸੀ ਕਿ ਭਾਈ ਸਾਡੀ ਸਰਕਾਰ ਸ਼ਹੀਦ ਅਗਨੀਵੀਰਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਰੋੜ ਕਰੋੜ ਰੁਪਈਆ ਦਿੰਦੀ ਹੈ। ਚਲੋ ਗੱਲ ਮੁੱਕ ਗਈ, ਉਹਨਾਂ ਨੇ ਜਦ ਗੱਲ ਰੋਕ ਲਈ। ਪਰ ਹੁਣ Punjab ਦੇ ਦੋ ਸ਼ਹੀਦ ਅਗਨੀਵੀਰਾਂ ਦੇ ਪਰਿਵਾਰ ਸਾਹਮਣੇ ਆਏ ਆ। ਕੁਝ ਕੁ ਮਹੀਨੇ ਪਹਿਲਾਂ ਖੰਨਾ ਦੇ ਇੱਕ ਸ਼ਹੀਦ ਅਗਨੀਵੀਰ ਹੋਏ ਸੀਗੇ ਜੀ ਅਜੇ, ਉਹਨਾਂ ਨੇ ਘਰ ਦੇ ਵਿੱਚ ਵੋਟਾਂ ਦੇ ਮੌਕੇ ਰਾਹੁਲ ਗਾਂਧੀ ਗਏ ਸੀਗੇ, ਉਹਨਾਂ ਦਾ ਜ਼ਿਕਰ ਪਾਰਲੀਮੈਂਟ ਦੇ ਵਿੱਚ ਵੀ ਕੀਤਾ ਸੀਗਾ ਰਾਹੁਲ ਗਾਂਧੀ ਨੇ ਆਪਣੇ ਭਾਸ਼ਣ ਦੇ ਵਿੱਚ। ਉਹ ਸ਼ਹੀਦ ਅਜੇ ਦੇ ਪਿਤਾ ਨੇ ਇਹ ਗੱਲ ਕਹੀ ਆ ਵੀ ਸਾਨੂੰ ਕੇਂਦਰ ਦੀ ਸਰਕਾਰ ਨੇ ਕੋਈ ਨਹੀਂ ਦਿੱਤਾਗਾ, ਰਾਜਨਾਥ ਸਿੰਘ ਝੂਠ ਬੋਲਦੇ ਆ, Punjab ਦੀ ਸਰਕਾਰ ਨੇ ਕਰੋੜ ਰੁਪਈਆ ਜ਼ਰੂਰ ਦਿੱਤਾ, ਸਾਡੀ ਬੱਚੀ ਨੂੰ ਨੌਕਰੀ ਦੇਣ ਦੀ ਗੱਲ ਜ਼ਰੂਰ ਕਹੀ ਆ, ਪਰ ਸਾਨੂੰ ਹੋਰ ਕਿਸੇ ਨੇ ਕੁਝ ਨਹੀਂ ਦਿੱਤਾ, ਕੇਂਦਰ ਦੀ ਸਰਕਾਰ ਨੇ ਤਾਂ ਇੱਕ ਰੁਪਈਆ ਵੀ ਨਹੀਂ ਦਿੱਤਾਗਾ। ਇਹ ਇਦਾਂ ਕਾਹਤੋਂ ਕਹਿੰਦੇ ਆ ਵੀ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ। ਉਸ ਤੋਂ ਅਗਲੀ ਗੱਲ ਇਹ ਆ ਵੀ ਇੱਕ ਬਰਨਾਲੇ ਵਾਲੇ ਦੇ ਸ਼ਹੀਦ ਹੋਏ ਸੁਖਵਿੰਦਰ ਸਿੰਘ ਸ਼ਹੀਦ ਅਗਨੀਵੀਰ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਸਾਹਮਣੇ ਆਏ ਵੀ ਰਾਜਨਾਥ ਸਿੰਘ ਨੇ ਪਾਰਲੀਮੈਂਟ ਵਿੱਚ ਝੂਠ ਬੋਲਿਆ, ਸਾਨੂੰ ਬਿਲਕੁਲ ਨਹੀਂ ਕੇਂਦਰ ਦੀ ਸਰਕਾਰ ਨੇ ਨਾ 50 ਲੱਖ, ਨਾ 20 ਲੱਖ, ਨਾ ਕਰੋੜ, ਨਾ 80 ਲੱਖ, ਨਾ 70 ਲੱਖ ਕੁਛ ਨਹੀਂ ਦਿੱਤਾਗਾ। ਪਰ ਉਹਨਾਂ ਨੇ ਕਿਹਾ ਜੀ ਕਿ ਰਾਜਨਾਥ ਸਿੰਘ ਕਿਉਂ ਏਡੇ ਏਡੇ ਝੂਠ ਬੋਲਦੇ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੇਹਨੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ। ਪਰ ਅਗਨੀਵੀਰ ਯੋਜਨਾ ਜਿਹੜੀ, ਇਹਦੇ ਉੱਤੇ ਦੋਸ਼ ਵੀ ਬਹੁਤ ਲੱਗਦੇ ਆ ਵੀ ਭਾਈ ਇਹ ਸ਼ਹੀਦਾਂ ਦੇ ਵਿੱਚ ਵੰਡੀਆਂ ਪਾਉਣ ਵਾਲੀ ਆ, ਸ਼ਹੀਦਾਂ ਦੀ ਕੁਰਬਾਨੀ ਦੇ ਉੱਤੇ ਸਵਾਲ ਖੜੇ ਕਰਨ ਵਾਲੀ ਗੱਲ ਆ। ਜਦੋਂ ਬੰਦੇ ਨੇ ਬੰਦੂਕ ਹੀ ਚੱਕ ਲਈ ਤੇ ਬਾਰਡਰ ਦੇ ਉੱਤੇ ਜਾ ਕੇ ਦੇਸ਼ ਦੀ ਰਾਖੀ ਕਰਨ ਲੱਗ ਗਿਆ, ਉਹ 4 ਸਾਲ ਲਈ ਕਿਉਂ?
ਉਹ ਅਗਨੀਵੀਰ ਕਿਉਂ? ਜਦੋਂ ਮੌਤ ਨੇ ਤਾਂ ਇਹ ਪੁੱਛਣਾ ਨੀਗਾ ਵੀ ਭਾਈ, ਗੋਲੀ ਨੇ ਤਾਂ ਪੁੱਛਣਾ ਨਹੀਂ ਵੀ ਭਾਈ ਮੈਂ ਤੂੰ ਕੱਚਾ ਕਿ ਪੱਕਾ, ਤੂੰ ਅਗਨੀਵੀਰ ਆ ਕਿ ਪੱਕਾ ਫੌਜੀ ਆ। ਉਹਨੇ ਤਾਂ ਫਿਰ ਹਿੱਕ ਦੇ ਵਿੱਚ ਜਾਂ ਸਿਰ ਦੇ ਵਿੱਚ ਵੱਜਣਾ ਆ ਕੇ, ਤੇ ਮੌਤ ਕਿਸੇ ਦੀ ਵੀ ਹੁੰਦੀ, ਸ਼ਹੀਦੀ ਕੋਈ ਵੀ ਪ੍ਰਾਪਤ ਕਰਦਾ। ਸੋ ਇਸ ਕਰਕੇ ਸਾਡੀ ਕੇਂਦਰ ਦੀ ਸਰਕਾਰ ਨੂੰ ਇਹ ਕੁਝ ਚਾਹੀਦਾ ਤਾਂ ਨਹੀਂ ਸੀ, ਪਰ ਜਦੋਂ ਉਹਨਾਂ ਨੇ ਕੀਤਾ ਤੇ ਹੁਣ ਵਿਰੋਧ ਉੱਠ ਰਿਹਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਕਹਿੰਦੇ ਮੂਸੇਵਾਲਾ ਦਾ ਮੁੱਦਾ ਵੀ ਚੁੱਕਿਆ ਗਿਆ ਲੋਕ ਸਭਾ ਦੇ ਵਿੱਚ ਔਰ ਹੁਣ ਮੂਸੇਵਾਲਾ ਦੇ ਪਿਤਾ ਨੇ ਇਹ ਮੁੱਦਾ ਚੁੱਕਣ ਦੇ ਉੱਪਰ ਧੰਨਵਾਦ ਕੀਤਾ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਮੈਂਬਰ ਪਾਰਲੀਮੈਂਟ ਆ ਜਿਹੜੇ ਨਵੇਂ ਬਣੇ ਰਾਜਾ ਵੜਿੰਗ, ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਆ ਜਿਹੜਾ ਉਹ ਕੀਤਾ ਹੈਗਾ ਪਾਰਲੀਮੈਂਟ ਦੇ ਵਿੱਚ। ਆਪਣੇ ਪਹਿਲੇ ਭਾਸ਼ਣ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਉਹ ਕਹਿੰਦੇ ਵੀ ਮੈਨੂੰ ਦੁੱਖ ਹੁੰਦਾ ਵੀ ਕਿਸੇ ਵੀ ਸਰਕਾਰ ਦੇ ਵੱਲੋਂ ਕੁਝ ਨਹੀਂ ਕੀਤਾ ਗਿਆ ਇਸ ਮਾਮਲੇ ਦੇ ਉੱਤੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਰਾਜਾ ਵੜਿੰਗ ਦੇ ਵੱਲੋਂ ਮੇਰੇ ਪੁੱਤ ਦੇ ਮਸਲੇ ਨੂੰ ਚੁੱਕਿਆ ਗਿਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਕਿਹਾ ਜੀ ਕਿ ਰਾਜਾ ਵੜਿੰਗ ਨੇ ਮੇਰੇ ਪੁੱਤ ਦੇ ਮਸਲੇ ਨੂੰ ਵੀ ਭਾਈ ਨਾ ਕਿਸੇ ਸਰਕਾਰ ਨੇ, ਕਿਸੇ ਵੀ ਸਰਕਾਰ ਨੇ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਇਨਸਾਫ ਦੀ ਗੱਲ ਨਹੀਂ ਕੀਤੀ। ਉਹ ਕਹਿੰਦੇ ਰਾਜਾ ਵੜਿੰਗ ਨੇ ਇਸ ਮੁੱਦੇ ਨੂੰ ਚੁੱਕਿਆ ਤੇ ਮੈਂ ਸ਼ੁਕਰੀਆ ਅਦਾ ਕਰਦਾ, ਕਿਉਂਕਿ ਹੁਣ ਮੈਨੂੰ ਇਸ ਗੱਲ ਦੀ ਥੋੜੀ ਜਿਹੀ ਆਸ ਬੱਝ ਰਹੀ ਹੈ ਵੀ ਸ਼ਾਇਦ ਆਉਂਦੇ ਸਮੇਂ ਦੇ ਵਿੱਚ ਵੀ ਕੁਝ ਨਾ ਕੁਝ ਹੋਵੇ। ਉਹ ਕਹਿੰਦੇ ਮੈਨੂੰ ਇਸ ਗੱਲ ਦੀ ਆਸ ਬੱਝ ਰਹੀ ਹੈ ਵੀ ਭਾਈ ਸ਼ਾਇਦ ਆਉਂਦੇ ਸਮੇਂ ਦੇ ਵਿੱਚ ਇਨਸਾਫ ਦੀ ਗੱਲ ਕੋਈ ਨਾ ਕੋਈ ਹੋਵੇ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਦੁੱਖ ਹੈ ਇਸ ਗੱਲ ਦਾ ਵੀ ਕਿਸੇ ਵੀ ਸਰਕਾਰ ਨੇ ਇਸ ਮਸਲੇ ਦੇ ਉੱਤੇ ਸਿਵਾਏ ਰੋਟੀਆਂ ਸੇਕਣ ਤੋਂ ਹੋਰ ਕੁਝ ਨਹੀਂ ਕੀਤਾ। ਸੋ ਇੱਕ ਪੀੜਤ ਬਾਪ ਨੇ ਇਸ ਗੱਲ ਦੇ ਉੱਤੇ ਧੰਨਵਾਦ ਕੀਤਾ ਰਾਜਾ ਵੜਿੰਗ ਦਾ ਵੀ ਤੁਸੀਂ ਮੇਰੇ ਪੁੱਤ ਦੇ ਮਸਲੇ ਨੂੰ ਪਹਿਲੀ ਵਾਰ ਪਾਰਲੀਮੈਂਟ ਦੇ ਵਿੱਚ ਚੁੱਕਿਆ ਜਾਂ ਕਿਸੇ ਨੇ ਪਹਿਲੀ ਵਾਰ ਪਾਰਲੀਮੈਂਟ ਦੇ ਵਿੱਚ ਚੁੱਕਿਆ, ਉਹਨਾਂ ਨੇ ਸ਼ੁਕਰਾਨਾ ਅਦਾ ਕੀਤਾ ਜੀ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਅੰਮ੍ਰਿਤਪਾਲ ਸਿੰਘ ਦੀ। ਕਹਿੰਦੇ ਅੰਮ੍ਰਿਤਪਾਲ ਸਿੰਘ ਵੀ ਜਲਦੀ ਹੀ ਸਹੁੰ ਚੁੱਕੇਗਾ, ਸਰਕਾਰ ਨੇ ਲਿਖੀ ਹੈ ਜੀ ਚਿੱਠੀ।
ਹਾਂ ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਦੋ ਬੰਦੇ ਜਿਹੜੇ ਉਹਨਾਂ ਨੇ ਐਤਕੀ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਜਿੱਤ ਹਾਸਲ ਕੀਤੀ ਹੈ। ਉਹਦੇ ਵਿੱਚ ਇੱਕ ਜੰਮੂ ਕਸ਼ਮੀਰ ਦੇ ਬਾਰਾਮੁੱਲਾ ਸੀਟ ਤੋਂ ਹੈਗੇ ਜੀ ਇੰਜੀਨੀਅਰ ਰਾਸ਼ਿਦ, ਜਿਨ੍ਹਾਂ ਨੇ 2 ਲੱਖ ਦੇ ਕਰੀਬ ਵੋਟ ਦੇ ਫਰਕ ਦੇ ਨਾਲ ਆਜ਼ਾਦ ਤੌਰ ਦੇ ਉੱਤੇ ਉਹ ਖੜੇ ਸੀ ਤੇ ਵਿਰੋਧੀਆਂ ਨੂੰ ਹਰਾਇਆ। ਉਹਨਾਂ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਗਈ ਆ। ਉਹ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਪਤਾ ਲੱਗਾ ਵੀ ਇਸ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਸਹੁੰ ਚੁੱਕ ਲੈਣੀ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਅੰਮ੍ਰਿਤਪਾਲ ਦਾ ਕੀ ਬਣੂ? ਕਹਿੰਦੇ ਆ ਵੀ ਅੰਮ੍ਰਿਤਪਾਲ ਨੇ ਵੀ ਛੇਤੀ ਸਹੁੰ ਚੁੱਕ ਲੈਣੀ ਆ। Punjab ਦੀ ਸਰਕਾਰ ਨੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦਾ ਮੌਕਾ ਮਿਲਣਾ ਚਾਹੀਦਾ। ਹਾਲਾਂਕਿ ਦੇਖੋ, ਲੋਕ ਸਭਾ ਦੇ ਸਪੀਕਰ ਨੇ ਤਾਂ ਇਹ ਗੱਲ ਕਹੀ ਨਹੀਂ ਕਿ ਸਹੁੰ ਨਹੀਂ ਚੁਕਾਉਣੀ। ਇਹ ਤਾਂ Punjab ਦੀ ਸਰਕਾਰ, ਪ੍ਰਸ਼ਾਸਨ, ਜੇਲ੍ਹ ਪ੍ਰਸ਼ਾਸਨ ਡਿਬਰੂਗੜ੍ਹ ਦਾ, ਕੇਂਦਰੀ ਜਿਹੜੀ ਆ ਸਰਕਾਰ, ਉਹਨਾਂ ਨੇ ਫੈਸਲਾ ਕਰਨਾ ਵੀ ਕਦੋਂ ਛੁੱਟੀ ਦੇਣੀ ਆ, ਕੀ ਕਰਨਾ ਕੀ ਨਹੀਂ ਕਰਨਾ। ਪਰ ਉਹਨਾਂ ਨੇ ਭਾਈ ਅੱਗੋਂ ਇਹੀ ਗੱਲ ਕਹੀ ਆ ਕਿ ਭਾਈ ਅਸੀਂ ਚਿੱਠੀ ਲਿਖਤੀ ਆ। ਮੈਨੂੰ ਲੱਗਦਾ ਵੀ ਇਸ ਮਹੀਨੇ ਦੇ ਵਿੱਚ ਸ਼ਾਇਦ ਇਸ ਮਹੀਨੇ ਦੇ ਵਿੱਚ ਇਹ ਸਾਰਾ ਮਸਲਾ ਹੱਲ ਹੋ ਜੇ। ਸ਼ਾਇਦ ਅੰਮ੍ਰਿਤਪਾਲ ਸਿੰਘ ਇਸ ਮਹੀਨੇ ਦੇ ਵਿੱਚ ਵਿੱਚ ਸਹੁੰ ਚੁੱਕ ਲੇ। ਬਾਕੀ ਤਰੀਕ ਦੇ ਬਾਰੇ ਹਾਲੇ ਤੱਕ ਫਾਈਨਲ ਨਹੀਂ ਆ ਵੀ ਕਿੰਨੀ ਤਰੀਕ ਨੂੰ ਇਹ ਮਸਲਾ ਹੱਲ ਹੋ ਸਕਦਾ, ਪਰ ਇੰਨੀ ਗੱਲ ਜ਼ਰੂਰ ਆ ਵੀ ਮਸਲਾ ਹੱਲ ਹੋਣ ਦੀ ਹੁਣ ਥੋੜੀ ਜਿਹੀ ਆਸ ਬੱਝੀ ਆ, ਕਿਉਂਕਿ ਲਗਾਤਾਰ ਲੋਕ ਵੀ ਜ਼ੋਰ ਪਾਉਂਦੇ ਆ।
ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ, ਇਹ ਅਮਰੀਕਾ ਦੇ ਵਿੱਚ ਵੀ ਮਾਮਲਾ ਉੱਠ ਰਿਹਾ। ਉੱਥੋਂ ਜਿਹੜੇ ਅਟਾਰਨੀ ਨੇ ਜਸਪ੍ਰੀਤ ਸਿੰਘ, ਉਹਨਾਂ ਨੇ ਕਮਲਾ ਹੈਰਿਸ ਨਾਲ ਦੋ ਵਾਰੀ ਮੁਲਾਕਾਤ ਕਰ ਲਈ ਇਸ ਵਿਸ਼ੇ ਦੇ ਉੱਤੇ। ਸੋ ਆਸ ਇਸ ਗੱਲ ਦੀ ਬੱਝਦੀ ਹੈ ਵੀ ਸ਼ਾਇਦ ਅੰਮ੍ਰਿਤਪਾਲ ਸਿੰਘ ਛੇਤੀ ਸਹੁੰ ਚੁੱਕ ਲੂਗਾ ਜੀ।
ਜੀ ਟਹਿਣਾ ਸਾਹਿਬ, ਹਰਸਿਮਰਤ ਕੌਰ ਬਾਦਲ ਹੋਰਾਂ ਨੇ ਵੀ ਕਹਿੰਦੇ ਮੋਦੀ ਸਰਕਾਰ ਦੇ ਉੱਪਰ ਕਾਫੀ ਸਾਰੇ ਸਵਾਲ ਖੜੇ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਹੀ ਹੈ ਲੰਘੇ ਕੱਲ ਆਪਣੇ ਭਾਸ਼ਣ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕਿ ਕੇਂਦਰ ਦੀ ਸਰਕਾਰ ਦੇ ਵੱਲੋਂ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ, ਚੰਡੀਗੜ੍ਹ ਸਾਡੀ ਰਾਜਧਾਨੀ ਹੈ ਤੇ ਅਸੀਂ ਲੈ ਕੇ ਰਵਾਂਗੇ ਤੇ ਸਾਨੂੰ ਇਹ ਰਾਜਧਾਨੀ ਦਿੱਤੀ ਕਿਉਂ ਨਹੀਂ ਜਾ ਰਹੀ। ਉਹਨਾਂ ਨੇ ਇਹ ਸਵਾਲ ਕੀਤਾ। ਉਹਨਾਂ ਨੇ ਕਿਹਾ ਜੀ ਕਿ ਰਾਜਧਾਨੀ ਸਾਡੀ ਹੈ, ਸਾਨੂੰ ਹੀ ਮਿਲਣੀ ਚਾਹੀਦੀ ਹੈ, Punjab ਕੁਰਬਾਨੀਆਂ ਵਾਲਾ ਸੂਬਾ, ਸਾਡੀ ਗਲਤੀ ਕੀ ਹੈ? ਉਹਨਾਂ ਨੇ ਦੋ ਟੁੱਕ ਗੱਲ ਕਹੀ ਹੈ। ਉਹ ਕਹਿੰਦੇ ਵੀ ਦੇਖੋ, ਇਸ ਵੇਲੇ ਪ੍ਰਸਥਿਤੀਆਂ ਜਿਹੜੀਆਂ ਇਹ ਬਣੀਆਂ ਹੋਈਆਂ ਕਿ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਕੇ ਮੁੱਕਰ ਗਏ ਆ। ਉਹਨਾਂ ਨੇ ਕਿਹਾ ਪ੍ਰਧਾਨ ਮੰਤਰੀ ਸਾਹਿਬ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਸੀ, ਨੋਟੀਫਿਕੇਸ਼ਨ ਜਾਰੀ ਹੋਇਆ, ਪਰ ਫੇਰ ਮੁੱਕਰ ਗਏ ਆ। ਉਹ ਕਹਿੰਦੇ ਦੇਖੋ ਜੀ, ਇਸ ਵੇਲੇ ਅੰਮ੍ਰਿਤਪਾਲ ਸਿੰਘ ਸਿੱਖ ਆਗੂ ਨੂੰ ਵੀ ਸਹੁੰ ਚੁੱਕਣ ਦੇ ਲਈ ਛੁੱਟੀ ਨਹੀਂ ਦਿੱਤੀ ਜਾ ਰਹੀ। ਉਹ ਕਹਿੰਦੇ ਕਿਸਾਨੀ ਮਸਲਾ ਕਿੰਨਾ ਵੱਡਾ, ਕਿਸਾਨੀ ਦੇ ਮਸਲੇ ਦੇ ਉੱਤੇ ਕੋਈ ਹੱਲ ਨਹੀਂ ਕੱਢਿਆ ਗਿਆ, ਕਿਸਾਨ ਅੱਜ ਵੀ ਬਾਰਡਰਾਂ ਦੇ ਉੱਤੇ ਬੈਠੇ ਆ। ਉਹ ਕਹਿੰਦੇ ਪਾਣੀ ਦਾ ਮਸਲਾ ਨਹੀਂ ਕੋਈ ਹੱਲ ਕੱਢਿਆ ਗਿਆ, ਕਦੇ ਕੋਈ ਮਸਲਾ ਕਦੇ ਕੋਈ ਮਸਲਾ, Punjab ਨੂੰ ਦਰਕਿਨਾਰ ਕੀਤਾ ਗਿਆ ਕੇਂਦਰ ਦੀ ਸਰਕਾਰ ਦੇ ਵੱਲੋਂ। ਤੇ ਜੇ Punjab ਦੀ ਸਰਕਾਰ ਵੀ ਉਹੋ ਜਿਹੀ ਹੈ ਤੇ ਕੇਂਦਰ ਦੀ ਸਰਕਾਰ ਵੀ ਉਹੋ ਜਿਹੀ ਹੈ ਜਿਹੜੀ ਕਿ Punjab ਨੂੰ ਲਗਾਤਾਰ ਬਲਦੀ ਦੇ ਬੂਥੇ ਦੇ ਵਿੱਚ ਪਾ ਰਹੀਆਂ। ਉਹਨਾਂ ਨੇ ਕਿਹਾ ਜੀ ਕਿ Punjab ਪਿੱਛੇ ਨਹੀਂ ਹਟੂਗਾ, ਆਪਦੇ ਹੱਕ ਲੈ ਕੇ ਰਹੂਗਾ, Punjab ਨੂੰ ਹੱਕ ਲੈਣੇ ਆਉਂਦੇ ਆ। ਸੋ ਉਹਨਾਂ ਨੇ ਕੁਝ ਕੁ ਜਜ਼ਬਾਤੀ ਗੱਲਾਂ ਵੀ ਕਹੀਆਂ, ਪਰ ਗੱਲ ਇਹ ਆ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਇਕਲੌਤੀ ਮੈਂਬਰ ਪਾਰਲੀਮੈਂਟ ਆ ਤੇ ਉਹਨੂੰ ਜਦੋਂ ਮੌਕਾ ਮਿਲਿਆ ਤਾਂ ਉਹਨੇ ਖੁੱਲ੍ਹ ਕੇ ਆਪਣੇ ਵਿਚਾਰ ਰੱਖੇ ਹੈਗੇ ਆ। ਉਹਨਾਂ ਦੇ ਵਿਚਾਰ ਆ ਜਿਹੜੇ ਉਹ Punjab ਪੱਖੀ ਸੀਗੇ, Punjab ਦੇ ਵਿੱਚ ਵਿਚਾਰ ਵਾਇਰਲ ਵੀ ਹੋਏ ਸੋਸ਼ਲ ਮੀਡੀਆ ਦੇ ਉੱਤੇ। ਸੋ ਵੇਹਨੇ ਭਾਈ ਉਹਨਾਂ ਦੇ ਇਹਨਾਂ ਗੱਲਾਂ ਦੇ ਉੱਤੇ, ਇਹਨਾਂ ਵਿਚਾਰਾਂ ਦੇ ਉੱਤੇ ਕੇਂਦਰ ਦੀ ਸਰਕਾਰ ਕਦੋਂ ਤੇ ਕਿੰਨਾ ਕੁ ਅਮਲ ਕਰਦੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, jalandhar ਵਾਲੀ ਜ਼ਿਮਨੀ ਚੋਣ ਦੀ ਗੱਲ ਕਰਦੇ ਆ ਜੀ, ਜਿਹੜੀ ਅਕਾਲੀ ਦਲ ਤੋਂ ਉਮੀਦਵਾਰ ਸੀ, ਪਤਾ ਹੀ ਨਹੀਂ ਲੱਗਿਆ ਜੀ ਵੀ ਹੁਣ ਉਹ ਕਿਹਨਾਂ ਦੀ ਉਮੀਦਵਾਰ ਹੈ, ਕਿਹੜੀ ਪਾਰਟੀ ਦੇ ਵਿੱਚ ਹੈ। ਇੰਨੀਆਂ ਜ਼ਿਆਦਾ ਪਾਰਟੀਆਂ ਬਦਲ ਲਈਆਂ ਕਿ ਸਾਰੇ ਦੁਚਿੱਤੀ ਦੇ ਵਿੱਚ ਹੈ ਜੀ ਹੁਣ।
ਹਾਂ ਬਿਲਕੁਲ ਜੀ, ਤੁਹਾਡੀ ਗੱਲ 100% ਸਹੀ ਆ। ਇਹ ਮੇਰਾ ਖਿਆਲ ਉਹਨਾਂ ਨੂੰ ਵੀ ਨਹੀਂ ਪਤਾ ਹੋਣਾ ਕਿ ਮੈਂ ਹੁਣ ਕਿਹਨਾਂ ਦੀ ਹਾਂ, ਕਿਹਨਾਂ ਦੀ ਉਮੀਦਵਾਰ ਹਾਂ, ਕਿਹੜੇ ਧੜੇ ਦੀ ਹਾਂ, ਮੇਰਾ ਚੋਣ ਨਿਸ਼ਾਨ ਕੀ ਹੈ। ਮੇਰਾ ਖਿਆਲ ਆ ਵੀ ਉਹਨਾਂ ਨੂੰ ਵੀ ਨਹੀਂ ਇਸ ਗੱਲ ਦਾ ਪਤਾ ਲੱਗ ਰਿਹਾ ਹੋਣਾ। ਉਹਦਾ ਕਾਰਨ ਇਹ ਹੈ ਜੀ ਮਹੱਤਵਪੂਰਨ ਕਿ ਬੀਬੀ ਸੁਰਜੀਤ ਕੌਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਬਣਾਤਾ, ਪਰ ਉਦੋਂ ਅਕਾਲੀ ਦਲ ਦੇ ਵਿੱਚ ਰਫੜ ਪੈ ਗਿਆ। ਹੁਣ ਜਦੋਂ ਦੋ ਧੜੇ ਬਣ ਗਏ ਤਾਂ ਸੁਖਬੀਰ ਬਾਦਲ ਦੇ ਧੜੇ ਨੇ ਇਹ ਗੱਲ ਕਹਿਤੀ, ਕਹਿੰਦੇ ਜੀ ਬੀਬੀ ਜੀ ਸਾਡੇ ਉਮੀਦਵਾਰ ਨਹੀਂ ਆ, ਸਾਡੀ ਸਹਿਮਤੀ ਤੋਂ ਬਿਨਾਂ ਐਲਾਨੇ ਆ, ਵਿਰੋਧ ਕਰਨ ਵਾਲੇ ਬਾਗੀਆਂ ਨੇ ਐਲਾਨੇ ਆ, ਅਸੀਂ ਤਾਂ ਆਪਦੀ ਪਾਰਟੀ ਦੇ ਵੱਲੋਂ ਯਾਨੀ ਕਿ ਤੱਕੜੀ ਚੋਣ ਨਿਸ਼ਾਨ ਦੇ ਵੱਲੋਂ ਬਸਪਾ ਨੂੰ ਸਮਰਥਨ ਦੇਣ ਜਾ ਰਹੇ ਹਾਂ। ਉਹਨਾਂ ਨੇ ਆਹ ਗੱਲ ਕਹਿਤੀ। ਫਿਰ ਉਸ ਤੋਂ ਬਾਅਦ ਅਗਲਾ ਸਵਾਲ ਇਹ ਪੈਦਾ ਹੋਇਆ ਵੀ ਜਿਹੜੇ ਬਾਗੀ ਨੇ ਉਹ ਕੀ ਬੀਬੀ ਨੂੰ ਜਿਤਾ ਸਕਣਗੇ, ਬੀਬੀ ਸੁਰਜੀਤ ਕੌਰ ਦੇ ਪੱਖ ਦੇ ਵਿੱਚ ਕਿੰਨੀ ਕੁ ਲਹਿਰ ਬਣਾ ਸਕਣਗੇ। ਹੁਣ ਉਸ ਤੋਂ ਅਗਲੀ ਗੱਲ ਆ ਗਈ ਵੀ ਬੀਬੀ ਸੁਰਜੀਤ ਕੌਰ ਕੀ ਕਰਨਗੇ। ਹਾਰਨਾ ਤਾਂ ਹੈ ਹੀ, ਇਹ ਤਾਂ 100% ਹੀ ਹੈ, ਜ਼ਮਾਨਤ ਬਚੂਗੀ ਕਿ ਨਹੀਂ ਬਚੂਗੀ ਸਵਾਲ ਇਹ ਆ। ਪਰ ਜਿਹੜੇ ਅੱਜ ਦੇ ਹਾਲਾਤ ਆ ਉਹਦੇ ਵਿੱਚ ਬਚਦੀ ਭੋਰਾ ਵੀ ਨਹੀਂ।
ਪਰ ਹੁਣ ਬੀਬੀ ਸੁਰਜੀਤ ਕੌਰ ਨੇ ਵੀ ਮੇਰਾ ਖਿਆਲ ਮੂਡ ਬਣਾਇਆ ਜਾਂ ਕਹਿ ਦਈਏ ਵੀ ਦਿਮਾਗ ਲੜਾਇਆ ਵੀ ਮੈਂ ਇੱਥੇ ਕੀ ਖੱਟੂੰਗੀ, ਇਹ ਤਾਂ ਇਕੱਲਾ ਰੌਲਾ ਰੱਪਾ ਹੀ ਆ, ਖੱਪਖਾਨਾ ਹੀ ਆ। ਉਹ ਲੰਘੇ ਕੱਲ ਸਵੇਰ ਦੇ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਕੇ ਹਟੇ ਸੀਗੇ ਤੇ ਕੁਝ ਕੁ ਘੰਟਿਆਂ ਬਾਅਦ ਉਹ ਭਗਵੰਤ ਮਾਨ ਦੇ jalandhar ਵਾਲੇ ਘਰ ਦੇ ਵਿੱਚ ਪਹੁੰਚੇ ਤੇ ਉੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ, ਗਲ ਦੇ ਵਿੱਚ ਪਰਨਾ ਪਵਾ ਲਿਆ। ਭਗਵੰਤ ਮਾਨ ਨੇ ਇਹ ਗੱਲ ਕਹੀ ਕਿ ਬੀਬੀ ਜੀ ਦੇ ਨਾਲ ਬਹੁਤ ਧੱਕਾ ਹੋਇਆ, ਬੀਬੀ ਸੁਰਜੀਤ ਕੌਰ ਨੂੰ ਪਾਰਟੀ ਨੇ ਜ਼ਲੀਲ ਕੀਤਾ, ਅਸੀਂ ਇਹਨਾਂ ਨੂੰ ਪਾਰਟੀ ਦੇ ਵਿੱਚ ਬਣਦਾ ਮਾਨ ਸਨਮਾਨ ਦੇਵਾਂਗੇ, ਸ਼ਹਿਰ ਦੇ ਵਿੱਚ ਬਣਦੇ ਸਰਦੇ ਰੁਤਬੇ ਦੇ ਉੱਤੇ ਬਿਠਾਵਾਂਗੇ। ਲਓ ਜੀ, ਇਸ ਗੱਲ ਦੀ ਚਰਚਾ ਚੱਲ ਪਈ, ਖਬਰਾਂ ਚੱਲ ਪਈਆਂ ਵੀ ਭਾਈ ਬੀਬੀ ਸੁਰਜੀਤ ਕੌਰ ਅਕਾਲੀ ਦਲ ਦੀ ਉਮੀਦਵਾਰ ਆਪ ਚ ਗਈ, ਆਪ ਚ ਗਈ, ਆਪ ਚ ਗਈ, ਆਪ ਚ ਗਈ। ਆਥਣ ਹੋਣ ਸਾਰ ਬੀਬੀ ਸੁਰਜੀਤ ਕੌਰ ਫੇਰ ਵਾਪਸ ਅਕਾਲੀ ਦਲ ਦੇ ਵਿੱਚ ਆ ਗਏ। ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਉਹ ਬੈਠ ਗਏ, ਉਹਨਾਂ ਦੀ ਮੁੜ ਘਰ ਵਾਪਸੀ ਹੋ ਗਈ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਬੀਬੀ ਸੁਰਜੀਤ ਕੌਰ ਭੋਲੇ ਇੰਨੇ ਆ, ਕਮਲੇ ਇੰਨੇ ਆ, ਗੁੰਮਰਾਹ ਇੰਨੇ ਆ ਜਾਂ ਕੀ ਆ? ਕਿਉਂਕਿ ਉਹਨਾਂ ਨੇ ਆਪਦੀ ਕਦਰ ਘਟਾਈ ਬਹੁਤ ਕਰਵਾ ਲਈ ਆ। ਤੜਕੇ ਨੂੰ ਕਿਸੇ ਹੋਰ ਪਾਰਟੀ ਦੇ ਵਿੱਚ ਹੁੰਦੇ ਆ, ਆਥਣ ਨੂੰ ਕਿਸੇ ਹੋਰ ਪਾਰਟੀ ਦੇ ਵਿੱਚ ਹੁੰਦੇ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।